ਇਹ ਹੈਗੇ ਧੰਨ ਧੰਨ ਬਾਬਾ ਕਾਹਨ ਦਾਸ ਜੀ ਦਾ ਗੁਰੂ ਘਰ ਹੈਗਾ ਇਹ।
ਮੋੜੇ ਵੀ।
ਸਸਤੇ ਰੇਟਾਂ ਵਿੱਚ ਸੇਲ 100 ਰੁਪਏ, 100 ਰੁਪਏ, 100 ਰੁਪਏ।
ਹਾਂਜੀ, ਇਹ ਹੈਗਾ ਜੀ ਗੁਰੂ ਘਰ ਬਾਬਾ ਕਾਹਨ ਦਾਸ ਜੀ। ਇਹ ਹੈਗਾ ਧੰਨ ਧੰਨ ਬਾਬਾ ਕਾਹਨ ਦਾਸ ਜੀ। ਪਿੰਡ ਹੈਗਾ ਕਾਲਾ ਸੰਘਿਆ। ਇੱਥੇ ਬਾਬੇ ਕਾਹਨ ਦਾਸ ਦੀ ਹੈ ਜੀ ਗੁਰੂ ਘਰ। ਉੱਥੇ ਪ੍ਰਸ਼ਾਦ ਦਾਰੂ ਦਾ ਚੜ੍ਹਦਾ। ਗੁਰੂ ਘਰ ਮੂਹਰੇ ਆ, ਜਿੱਥੇ ਦਾਰੂ ਦਾ ਪ੍ਰਸ਼ਾਦ ਚੜ੍ਹਦਾ, ਉਹ ਗੁਰੂ ਘਰ ਪਿੱਛੇ ਆ। ਨਾਮ ਇਹ ਹੈਗਾ ਧੰਨ ਧੰਨ ਬਾਬਾ ਕਾਹਨ ਦਾਸ ਜੀ। ਲੰਗਰ।
ਤੇ ਸੰਗਤਾਂ ਦੀ ਸੇਵਾ, ਸਤਿਗੁਰੂ ਜੀ ਮਹਾਰਾਜ ਬਚਨ ਕਰਦੇ ਨਾ ਗੁਰਬਾਣੀ ਦੇ ਵਿੱਚ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹਉਮੈ ਦਾ ਤਿਆਗ ਹੁੰਦਾ ਹੈ, ਨਿਮਰਤਾ ਦੇ ਧਾਰਨੀ ਅਸੀਂ ਬਣਦੇ ਹਾਂ ਜਦੋਂ ਅਸੀਂ ਸੰਗਤਾਂ ਦੀ ਸੇਵਾ ਕਰਦੇ ਹਾਂ, ਜਲ ਛਕਾਉਂਦੇ ਹਾਂ, ਬਰਤਨ ਸਾਫ਼ ਕਰਦੇ ਹਾਂ, ਪ੍ਰਸ਼ਾਦਾ ਪਾਣੀ ਛਕਾਉਂਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਕਹਿਣ ਲੱਗੇ, ਗੁਰੂ ਕੇ ਪਿਆਰਿਓ, ਤੁਸੀਂ ਰੋਵੋ ਨਾ, ਅੱਜ ਸਮਾਂ ਬਣਿਆ, ਗੁਰੂ ਨਾਨਕ ਦੀ ਸੰਗਤ ਆਈ ਹੈ, ਸਾਨੂੰ ਸੇਵਾ ਕਰ ਲੈਣ ਦਿਓ। ਇਹ ਹਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ। ਕਹਿੰਦੇ, ਗੁਰ ਸਿੱਖਾਂ ਕੀ ਅਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ, ਜਨ ਕੇ ਚਰਨ ਵਸੈ ਮੇਰੇ ਹੀਅਰੇ ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੁ ਕਿਰਪਾ ਨਿਧ ਨਾਨਕ ਕੇ ਸੁ ਕੇਹੀ। ਤੇਰਿਆਂ ਦਾਸਾਂ ਦੇ ਚਰਨਾਂ ਦੀ ਧੂੜੀ ਮੈਨੂੰ ਬਖਸ਼ਿਸ਼ ਕਰੋ ਵਾਹਿਗੁਰੂ ਜੀ। ਉਹਨਾਂ ਦੀ ਸੰਗਤ ਕਰਕੇ ਸਾਡਾ ਵੀ ਉਧਾਰ ਹੋ ਜਾਵੇ, ਇਸ ਭਵ ਸਾਗਰ ਤੋਂ ਪਾਰ ਹੋ ਜਾਈਏ। ਦੇਖੋ ਕਿੱਡੀ ਨਿਮਰਤਾ ਹੈ, ਇੰਨੀ ਨਿਮਰਤਾ ਹੋਣੀ ਚਾਹੀਦੀ ਗੁਰੂ ਕੇ ਪਿਆਰਿਆਂ ਵਿੱਚ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਣ ਨਿਕਟ ਬੁਲਾਵੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਇਹਨਾਂ ਵਿਕਾਰਾਂ ਤੋਂ ਸਾਡਾ ਖਹਿੜਾ ਛਡਾਵੋ ਤੇ ਆਪਣੀ ਹਜ਼ੂਰੀ ਦੇ ਵਿੱਚ ਸਾਨੂੰ ਸੇਵਾ ਲਈ ਲਾ ਲਓ। ਆਪਣੇ ਮਿਲਣ ਦੀ ਜਿਹੜੀ ਜੁਗਤੀ ਆ, ਢੰਗ ਆ, ਤਰੀਕਾ ਆ, ਸਾਨੂੰ ਸੁਮੱਤ ਬਖਸ਼ੋ, ਕਿਰਪਾ ਕਰੋ।